ਥੱਲੇ ਪਹਿਲਾਂ ਵੱਡੇ ਬ੍ਰਦਰ ਲੜ ਪਏ ਆ ਰੈਸਟੋਰੈਂਟ ਦੇ ਅੰਦਰ, ਉੱਥੇ ਉਹਨਾਂ ਨੇ ਤੂੰ ਮੈਂ ਮੈਂ ਬਹਿਸ ਬਜਾਈ ਹੋਈ ਹੈ। ਇੱਕ ਨਿੱਕੀ ਜਿਹੀ ਸਕੂਟੀ ਦੀ ਗੱਲ ਸੀ, ਉੱਤੋਂ ਉਹਨੇ ਸਾਨੂੰ ਕੁੱਟਣਾ ਸ਼ੁਰੂ ਕੀਤਾ ਵਾ ਤੇ ਉਹਨਾਂ ਨੇ ਰਿਵਾਲਵਰ ਕੱਢੇ, ਆਪਣੇ ਪਿਸਟਲ ਫਾਇਰ ਕੀਤੇ, ਅਸੀਂ ਵੀ ਜਵਾਬੀ ਆਪਣੇ ਰਿਵਾਲਵਰ ਕੱਢੇ ਆ।
ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕੁਝ ਨੌਜਵਾਨਾਂ ਦੇ ਵੱਲੋਂ ILETS ਸੈਂਟਰ ਦੇ ਦਾਖਲ ਹੋ ਕੇ ਸੈਂਟਰ ਦੇ ਮਾਲਕ ਦੇ ਨਾਲ ਪਹਿਲਾਂ ਬਹਿਸਬਾਜ਼ੀ ਕੀਤੀ ਜਾਂਦੀ ਹੈ ਔਰ ਉਸ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਸੈਂਟਰ ਦੇ ਮਾਲਕ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਜੋ ਨੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੀਸੀਟੀਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਤਾਂ ਵੇਖ ਸਕਦੇ ਹੋ ਕਿਸ ਤਰ੍ਹਾਂ ਨੌਜਵਾਨਾਂ ਦੇ ਵੱਲੋਂ ਪਹਿਲਾਂ ਸੈਂਟਰ ਮਾਲਕ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਔਰ ਜਿਸ ਤੋਂ ਬਾਅਦ ਉੱਥੇ ਨੌਜਵਾਨਾਂ ਦੇ ਵੱਲੋਂ ਗੋਲੀ ਵੀ ਚਲਾਈ ਜਾਂਦੀ ਹੈ ਤੇ ਬਾਅਦ ਦੇ ਵਿੱਚ ਜਦ ILETS ਸੈਂਟਰ ਦੇ ਮਾਲਕ ਦੇ ਵੱਲੋਂ ਜਵਾਬੀ ਫਾਇਰ ਕੀਤਾ ਜਾਂਦਾ ਹੈ ਤਾਂ ਨੌਜਵਾਨਾਂ ਦੇ ਵੱਲੋਂ ਉਸ ਦਾ ਲਾਇਸੈਂਸੀ ਪਿਸਟਲ ਖੋਹ ਲਿਆ ਜਾਂਦਾ ਹੈ ਔਰ ਉੱਥੋਂ ਨੌਜਵਾਨ ਫਰਾਰ ਹੋ ਜਾਂਦੇ ਨੇ। ਤਾਂ ਵੇਖ ਸਕਦੇ ਹੋ ਦਿਨ ਦਿਹਾੜੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਹੈ। ਦੱਸ ਦਈਏ ਕਿ ਖਬਰ ਬਟਾਲਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ILETS ਸੈਂਟਰ ਵਾਲੇ ਦੇ ਨਾਲ ਦੋ ਦਿਨ ਪਹਿਲਾਂ ਇੱਕ ਸਕੂਟਰੀ ਦੀ ਪਾਰਕਿੰਗ ਨੂੰ ਲੈ ਕੇ ਮਾਮੂਲੀ ਜਿਹੀ ਬਹਿਸਬਾਜ਼ੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਅੱਜ ਸੈਂਟਰ ਮਾਲਕ ਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਹੈ। ਤਾਂ ਸੀਸੀਟੀਵੀ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ, ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਨੌਜਵਾਨਾਂ ਦੇ ਵੱਲੋਂ ILETS ਸੈਂਟਰ ਦੇ ਮਾਲਕ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਔਰ ਉੱਥੇ ਮੌਕੇ ਦੇ ਉੱਤੇ ਨੌਜਵਾਨਾਂ ਦੇ ਵੱਲੋਂ ਗੋਲੀਆਂ ਵੀ ਚਲਾਈਆਂ ਜਾਂਦੀਆਂ। ਤਾਂ ਵੇਖ ਸਕਦੇ ਹੋ ਸ਼ਰੇਆਮ ਹੀ ਦਿਨ ਦਿਹਾੜੇ ਨੌਜਵਾਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਔਰ ਇੱਕ ILETS ਸੈਂਟਰ ਦੇ ਮਾਲਕ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਫਿਲਹਾਲ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਔਰ ਉਹਨਾਂ ਨੌਜਵਾਨਾਂ ਦੀ ਭਾਲ ਵੀ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਵੱਲੋਂ ਸ਼ਰੇਆਮ ਬਾਜ਼ਾਰ ਦੇ ਵਿੱਚ ਗੁੰਡਾਗਰਦੀ ਕੀਤੀ ਗਈ ਸੀ। ਤਾਂ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਇਨਵੈਸਟੀਗੇਸ਼ਨ ਤੋਂ ਬਾਅਦ ਜੋ ਵੀ ਸਾਹਮਣੇ ਆਏਗਾ ਉਸ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ।
ਖਲ ਕੋਈ ਵੀ ਨਹੀਂ ਹੈ ਜੀ, ਸਿੰਪਲ ਜੀ ਗੱਲ ਹੈ। ਬਾਰਾਂ ਸੌ ਦੀ ਅਨਨੋਨ ਮੁੰਡੇ ਨੇ, ਅਸੀਂ ਨਹੀਂ ਜਾਣਦੇ, ਆ ਕੇ ਥੱਲੇ ਪਹਿਲਾਂ ਵੱਡੇ ਬ੍ਰਦਰ ਲੜ ਪਏ ਰੈਸਟੋਰੈਂਟ ਦੇ ਅੰਦਰ, ਉੱਥੇ ਉਹਨਾਂ ਨੇ ਤੂੰ ਤੂੰ ਮੈਂ ਮੈਂ ਬਹਿਸ ਬਜਾਈ ਹੋਈ ਹੈ। ਫਿਰ ਮੈਂ ਮੈਂ ਤੇ ਇੱਕ ਛੋ- ਛੋਟਾ ਬ੍ਰਦਰ ਇੱਥੇ ਬੈਠੇ ਸੀ, ਆਪਾਂ ਥੱਲੇ ਗਏ ਆ ਤੇ ਅਗਰੈਸਿਵ ਆਪ ਸਮਝਾਇਆ, ਕੋਈ ਗੱਲ ਨਹੀਂ ਸੀ। ਇੱਕ ਨਿੱਕੀ ਜਿਹੀ ਸਕੂਟੀ ਦੀ ਗੱਲ ਸੀ, ਉੱਤੋਂ ਉਹਨੇ ਸਾਨੂੰ ਕੁੱਟਣਾ ਸ਼ੁਰੂ ਕੀਤਾ ਵਾ, ਤੁਹਾਡੇ ਸਾਹਮਣੇ ਹੀ ਹੈ। ਵੱਡੇ ਬ੍ਰਦਰ ਕੁੱਟਿਆ, ਮੈਨੂੰ ਵੀ, ਛੋਟੇ ਨੂੰ ਵੀ ਕੁੱਟ ਕੇ ਗਏ ਨੇ ਤੇ ਉਹਨਾਂ ਨੇ ਰਿਵਾਲਵਰ ਕੱਢੇ, ਆਪਣੇ ਪਿਸਟਲ ਫਾਇਰ ਕੀਤੇ, ਅਸੀਂ ਵੀ ਜਵਾਬੀ ਆਪਣੇ ਰਿਵਾਲਵਰ ਕੱਢੇ ਆ ਤੇ ਉਸੇ ਕੁੱਟਣ ਖੋਏ ਸਾਡੀ ਰਿਵਾਲਵਰ ਜਿਹੜਾ ਇੱਕ ਬੱਤੀ ਬੋਰ ਦਾ ਲੈ ਗਏ, ਮੇਰਾ ਲਾਇਸੈਂਸੀ ਰਿਵਾਲਵਰ।
ਕਾਰਨ ਕੀ ਸੀ?
ਹਾਂਜੀ, ਕਾਰਨ ਇੱਕ ਸਕੂਟੀ ਦਾ ਕਾਰਨ ਸੀ ਮੇਨ।
ਕਾਰਨ ਕੀ?
ਇੱਕ ਲੇਡੀ ਸੀ, ਇੱਕ ਲੜਕਾ ਆਇਆ, ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਹੈ ਸ਼ਾਇਦ। ਬਾਹਰ ਸਕੂਟੀ ਲਾਈ ਹੈ, ਸਾਡੀ ਆਪਣੀ ਪ੍ਰਾਈਵੇਟ ਪ੍ਰਾਪਰਟੀ ਹੈ, ਲਾ ਕੇ ਤੇ ਗੱਡੀ ਬਹਿ ਕੇ ਚੱਲ ਗਏ ਆ। ਅਸੀਂ ਵੇਖਿਆ ਤੇ ਚੁੱਕ ਕੇ ਮੁੰਡੇ ਨੇ ਕਿਹਾ ਕਿ ਅੰਦਰ ਕਰਦੇ ਆਣਗੇ, ਸਮਝਾ ਕੇ ਦੇ ਦਾਂਗੇ। ਉਹ ਆਏ, ਹਾਂਜੀ ਤੁਹਾਡੀ ਸਕੂਟੀ ਅੰਦਰ ਲਾਈ ਹੈ, ਤੁਸੀਂ ਇੱਦਾਂ ਅਨਨੈਸੈਸਰੀ ਪਾਰਕਿੰਗ ਥੋੜ੍ਹਾ, ਬੱਸ ਸਟੈਂਡ ਪਾਰਕਿੰਗ ਬਣੀ ਉੱਥੇ ਲਾਓ। ਤੇ ਉਹ ਚੁੱਕ ਕੇ ਸਕੂਟੀ ਵਾਪਸ ਕਰਤੀ ਹੈ, ਕੋਈ ਗੱਲਬਾਤ ਨਹੀਂ। ਉਦੋਂ ਉਹ ਸੌਰੀ ਫੀਲ ਕਰਕੇ ਗਿਆ ਲੜਕਾ। ਅੱਜ ਪਤਾ ਨਹੀਂ ਕਿਹੜੀ ਰੰਜਿਸ਼ ਨਾਲ ਉਹ ਪੰਦਰਾਂ ਤੋਂ ਵੀਹ ਮੁੰਡੇ ਲੈ ਕੇ ਆਇਆ।
ਅੱਛਾ, ਕਿੰਨੇ ਕੁ ਫਾਇਰ ਹੋਏ?
ਉਹ ਦੇਖੋ, ਇੱਕ ਦੋ ਫਾਇਰ ਮੇਰੇ ਕੋਲ ਹੋਇਆ, ਆਪਣੇ ਜਵਾਬੀ ਫਾਇਰ ਵਿੱਚ ਰਿਕਾਰਡਿੰਗ 'ਚ ਹੈ। ਕਰਨਾ ਨਹੀਂ ਨਹੀਂ ਕਰਦੇ ਤਾਂ ਮਾਰ ਦੇਣਾ ਸੀ ਹੁਣ ਕਿਸੇ ਨੂੰ। ਤੇ ਉਹਨਾਂ ਨੇ ਵੀ ਫਾਇਰ ਕੱਢੇ ਆ, ਵੱਡੇ ਬ੍ਰਦਰ ਨੇ ਵੀ ਕੱਢੇ ਆ, ਕੋਈ ਚਾਰ ਪੰਜ ਫਾਇਰ ਹੋਏ ਆ।
ਸੂਚਨਾ ਪ੍ਰਾਪਤ ਹੋਈ ਕਿ ਨਿਊ ਵੈਬਰਜ ਅਕੈਡਮੀ ਆ ਵਿਦ ਰੈਸਟੋਰੈਂਟ ਹੈ, ਇਹਨਾਂ ਦੇ ਇੱਥੇ ਬਾਹਰ ਕੋਈ ਫਾਇਰਿੰਗ ਹੋਈ ਹੈ। ਇਹ ਸੂਚਨਾ ਮਿਲਣ ਦੇ ਆਧਾਰ ਤੇ ਆਪਾਂ ਪੁੱਜੇ ਇੱਥੇ।
ਤੇ ਸੀਸੀਟੀਵੀ ਕੈਮਰੇ ਜੋ ਇਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰ ਰਹੇ ਹਾਂ। ਜੋ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਜੋ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਹੋਵੇਗੀ।
ਕਿੰਨੀਆਂ ਕੁ ਗੋਲੀਆਂ ਚੱਲੀਆਂ ਤੇ ਕਿੰਨੇ ਜ਼ਖਮੀ ਹੋਏ ਨੇ?
ਨਹੀਂ, ਅਜੇ ਪੁੱਜੇ ਹੀ ਆ, ਜ਼ਖਮੀ ਬਾਰੇ ਵੀ ਕੋਈ ਸੂਚਨਾ ਨਹੀਂ ਆਇਆ ਤੇ ਬਾਕੀ ਕਿੰਨੀਆਂ ਗੋਲੀਆਂ ਚੱਲੀਆਂ, ਇਹਦੇ ਬਾਰੇ ਵੀ ਆਪਾਂ ਹਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਕੋਈ ਖੋਹ ਵੀ ਹੋਈ ਹੈ ਕਿਸੇ ਪ੍ਰਕਾਰ ਦੀ ਇੱਥੇ ਹਥਿਆਰ ਦੀ ਜਾਂ ਕੋਈ ਹੋਰ?
ਅਜੇ ਆਪਾਂ ਪੁੱਜੇ ਹਾਂ ਇੱਥੇ, ਹਜੇ ਤੱਕ ਇਹ ਕਲੀਅਰ ਨਹੀਂ ਹੈਗਾ ਕੁਛ ਵੀ। ਬਾਕੀ ਜੋ ਇਨਵੈਸਟੀਗੇਸ਼ਨ ਆਉਂਦਾ, ਬਾਕੀ ਦੇਖ ਲੈਂਦੇ ਹਾਂ।